ਲੈ ਬਾਬਾ, ਐ ਨਹੀਂ ਡਾਹ ਦਿੰਦਾ ਮੈਨੂੰ ਸੰਦੀਪ, ਜਾਣਾ ਪਊਗਾ, ਐਂਟਰੀ ਮਾਰਨੀ ਪਊਗੀ, ਲੱਭਣਾ ਪਊਗਾ ਸ਼ਿਕਾਰ ਕਿੱਥੇ ਜੇ ਫਿਰਦਾ ਹੈਗਾ। ਇੱਕ ਮਿੰਟ, ਵਿਆਹ ਬਾਹਲਾ ਤਕੜਾ ਬਾਬਾ, ਮੈਨੂੰ ਡਰ ਲੱਗੀ ਜਾਂਦਾ। ਖੜ ਜਾ, ਖੜ ਜਾ। ਇਹ ਸ਼ਿਕਾਰ ਫੜਦਾ ਮੈਂ ਜਾ ਕੇ, ਕਿੱਥੇ ਆ ਤੁਹਾਡੀ ਭੈਣ ਨੂੰ। ਦਿਨ ਤੋਂ ਬਾਬਾ ਰਾਤ ਹੋ ਗਿਆ। ਹੈਂ?
ਆਹੀ ਟਾਈਮ ਡਿੱਕੀ ਜਾਂਦਾ ਸੀ, ਮੂੰਹ ਨੇ ਰਹੀ
ਤੂੰ ਇਹੀ ਟਾਈਮ ਉਡੀਕਦਾ ਸੀ ਵਿਆਹ ਦਾ?
ਬਾਈ, ਮੈਂ ਹੀ ਡਿੱਕੀ ਜਾਂਦਾ ਸੀ, ਗੀਜ਼ਰ ਛੱਡਿਆ ਹੁੰਦਾ ਤੇਰੇ ਬਾਈ ਨੇ।
ਹੈਂ?
ਗੀਜ਼ਰ ਛੱਡਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਮੈਂ ਤੇ ਸੰਦੀਪ ਹੈਗੇ ਆ ਜੀ ਛੁੱਟੀ ਤੇ, ਤੇ ਕਮਰਾ ਬਹੁਤ ਖਰਾਬ ਹੋਇਆ ਪਿਆ ਸੀਗਾ। ਸਮਾਨ ਸੱਲਾ ਬਾਈ ਸਾਰਾ ਬਾਹਰ ਕੱਢਿਆ ਗਿਆ। ਪਹਿਲਾਂ ਤਾਂ ਇੱਥੇ ਇੰਨਾ ਗੰਦ ਪਿਆ ਪਿਆ ਸੀ ਸਾਰਾ, ਅਤੇ ਬਾਹਲੇ ਉਹ ਸੀਗੇ ਲਿਫਾਫੇ ਲਫੂਫੇ ਜੇ ਸਿੱਟੇ ਆ ਸਾਰੇ ਬਾਹਰ ਚੱਕ ਕੇ। ਯਾਰ ਗੱਦਿਆਂ ਗੁੱਦਿਆਂ ਨੂੰ ਧੁੱਪ ਲਵਾਉਣੀ ਇਹ ਵੀ ਜ਼ਰੂਰੀ ਆ ਨਾ, ਹੋਰ ਹੀ ਹੋ ਜਾਂਦਾ ਅੰਦਰ। ਆ ਸਾਰਾ ਸਮਾਨ ਬਾਹਰ ਕੱਢਿਆ ਗਾ। ਤੇ ਹਰਪਾਲ ਗਿਆ ਹੋਇਆ ਕੰਮ ਤੇ, ਤੇ ਇੱਕ ਨਿੱਕੀ ਜਿਹੀ ਕਿਤਾਬ ਮੰਗਾਈ ਸੀਗੀ, ਹਜੇ ਸਟਾਰਟ ਕਰਨੀ ਹੈਗੀ। ਨਵੀਂ ਕਿਤਾਬ ਮੰਗਾਈ ਸੀ, ਪੜ੍ਹੀ ਨਹੀਂ ਹਜੇ, ਨਵੀਂ ਲਿਆ ਕੇ ਰੱਖੀ ਪਈ ਹੈਗੀ ਤੇ ਫਿਰ ਸਟਾਰਟ ਕਰਨੀ ਆ ਇਹ। ਤੇ ਅੱਜ ਕਰਦੇ ਆ ਸਾਫ ਸਫਾਈ ਮੈਂ ਤੇ ਸੰਦੀਪ ਸਾਰੀ A to Z। ਦੇਖੋ ਬਾਈ, ਪੂਰਾ ਗਾਹ ਪਿਆ ਪਿਆ ਗਾ। ਜੇ ਤੁਹਾਨੂੰ ਗੈਸ ਦਿਖਾਤਾ ਨਾ, ਕਾਹਨੂੰ ਦਿਖਾਉਣਾ ਯਾਰ, ਕਿ ਦਿਖਾ ਦਈਏ ਮਾੜਾ ਜਿਹਾ। ਆਏ ਹਾਏ ਹਾਏ, ਰੰਗ ਭਾਗ ਲੱਗੇ ਪਏ ਆ। ਆ ਗੋਭੀ ਘਰੋਂ ਆਈ ਪਈ ਹੈਗੀ, ਚਾਰ ਪੰਜ ਫੁੱਲ ਪਏ ਹੈਗੇ, ਇਹ ਵੀ ਬਣਾਵਾਂਗੇ ਹੱਥ ਨੇ। ਤੇ ਗੰਦ ਬਾਹਲਾ ਪਿਆ ਪਿਆ ਗਾ, ਸਾਰੀ ਸਾਫ ਸਫਾਈ ਕਰਨੀ ਅੱਜ ਟਕਾ ਕੇ। ਛੁੱਟੀ ਅਸੀਂ ਇਸ ਕਰਕੇ ਕੀਤੀ ਹੈਗੀ, ਚੋਬਰਾ ਢਿੱਲਾ ਜਿਹਾ ਨਾ ਹੋ ਕੇ ਬੈਠ। ਸਾਹਮਣੇ ਕਹਿੰਦੇ ਵਿਆਹ, ਵਿਆਹ, ਵਿਆਹ।
ਮੇਰੀ ਗੱਲ
ਸੰਦੀਪ, ਪੈਂਦਾ ਫੌਜ ਜਾਣ ਦਾ ਵਿਆਹ ਯਾਰ ਚੰਗਾ ਬਾਹਲਾ ਗਾ, ਆਪਾਂ ਨੇ ਕੁੱਟਣ ਗਏ ਬਾਹਲਾ ਆ।
ਬਹੁਤ ਜ਼ਿਆਦਾ। ਮੇਰੀ ਗੱਲ ਸੁਣ ਓਏ, ਅੰਕਲ ਨਹੀਂ ਆਪਣੇ ਲਾ ਬੁਲਾਇਆ ਅੰਕਲਾਂ ਦਾ ਕੁਛ ਨਾ, ਤੁਸੀਂ ਤਿਆਰ ਹੋ ਕੇ ਆ ਜਾਓ।
ਹਾਂ ਹਾਂ, ਹਾਂ, ਉਹਨੂੰ ਬੁਲਾਇਆ ਗਾ ਦੁਕਾਨ ਵਾਲੇ ਅੰਕਲ ਨੂੰ? ਆਪਾਂ ਉਹਦੇ ਨਾਲ ਜੇ ਲਾ ਕੇ ਬਹਿ ਜਾਂਗੇ ਹਨਾ, ਅੰਕਲ ਨਾਲ ਹੈ ਜੀ ਇਸ ਤਾਂ।
ਉਹ ਕਹਿੰਦਾ ਅੰਕਲਾਂ ਦਾ ਕਹਿੰਦਾ ਮੇਰੇ ਨਾਲ ਚੱਲਿਆ, ਆਪਾਂ ਬੈਠਾਂਗੇ, ਠੀਕ ਹੈ।
ਬਸ ਠੀਕ ਆ, ਅੰਕਲ ਦੀ ਘੁੱਟ ਲੱਗੀ ਹੋਊਗੀ, ਨਾਲ ਹੀ ਆਪਾਂ ਬਹਿ ਜਾਂਗੇ।
ਮੈਨੂੰ ਇਹ ਵੀ ਸੋਚਿਆ, ਮੇਰੀ ਗੱਲ, ਅੰਕਲ ਇਹ ਵੀ ਕਹਿੰਦਾ ਕਲਾਕਾਰ ਵੀ ਆਊਗਾ।
ਕਲਾਕਾਰ ਆਊਗਾ ਹੈ?
ਹਾਂ,
ਬਸ ਠੀਕ ਆ, ਫਿਰ ਵਜਾ ਦਾਂਗੇ ਬਾਜੇ, ਦੇਖੀ ਜਾਓ। ਆਉਣ ਦੇ ਹਰਪਾਲ ਨੂੰ, ਕਿਹੜਾ ਸਾਫ ਸਫਾਈ ਕਰਦੇ ਆਪਾਂ, ਟੈਂਟ ਟੂੰਟ ਦਿਖਾਉਣਾ, ਬੜਾ ਚੰਗਾ ਕੰਮ ਲੱਗਿਆ ਹੋਇਆ ਤਕੜਾ।
ਇਹ ਤਾਂ ਬੈਕ ਸਾਈਡ ਹੈ, ਇਹ ਤਾਂ ਬੈਕ ਸਾਈਡ ਹੈ। ਜਿਵੇਂ ਤਾਂ
ਆ ਗੋਭੀ ਗੋਭੀ ਹਜੇ 2-4 ਦਿਨ ਨਹੀਂ ਬਣਦੀ, ਜਿੰਨਾ ਟਾਈਮ ਵਿਆਹ ਚੱਲੂਗਾ, ਤੇ ਦੇਖਾਂਗੇ ਬਣਾਵਾਂਗੇ ਕਿ ਨਾ ਹੱਥ ਨੇ, ਐ ਨਹੀਂ ਪਤਾ ਇਹੀ ਬਣਾਉਣੀ ਪੈ ਜੇ।
ਇੱਥੇ ਤਾਂ ਓਏ ਸਿਲੰਡਰ ਵੀ ਪਿਆ ਪਿਆ। ਮੇਰੀ ਗੱਲ ਸੁਣ, ਸਿਲੰਡਰ ਆਪਣਾ ਮੁੱਕਿਆ ਵਾ ਕਿ ਕਿਵੇਂ ਹੈ?
ਹਾਂ, ਕਿਉਂ ਸਿਲੰਡਰ ਚੱਕ ਕੇ ਲਿਆਉਂਦਾ?
ਵਾਹ ਹੀ ਪਏ ਆ।
ਜੇ ਖਾ ਪੀ ਕੇ ਊਂ ਤਾਂ ਛੱਡ ਦੇਣਗੇ ਬਾਬਾ, ਜੇ ਇਹੋ ਜੀ ਗੱਲਬਾਤ ਕੀਤੀ ਫਿਰ ਲੱਤ ਤੋੜਨਗੇ ਸਿੱਧੀ।
ਮਗਰਲੇ ਗੇੜੇ ਆਪਾਂ ਸਬਜ਼ੀ ਦਾ ਜੁਗਾੜ ਕਰ ਲਿਆ 6-7 ਦਿਨਾਂ ਦਾ। ਇੱਥੇ ਸਮਾਨ ਵਾਹਵਾ ਹੈ, ਨਜਾਇਜ਼ ਹੀ ਹੈ ਬਈ।
ਹੈਂ?
ਦੇਖ, ਪੈਕਟ ਆ, ਪੈਕਟ ਜਾ ਰਹੇ ਆ।
ਕਿਵੇਂ ਦੇਖੀ ਬਿੱਲੀ ਵਾਂਗੂ ਝਾਕੀ ਜਾਂਦਾ ਜੱਟਾ। ਆ ਜਾ ਕਰਕੇ ਸਾਫ ਸਫਾਈ। ਲਓ ਬਾਬਾ ਜੀ, ਸਫਾਈ ਹੋ ਗਈ ਮੁਕੰਮਲ। ਤੇਰਾ ਗੱਭਰੂਆਂ ਨੇ ਮਾੜਾ ਮੋਟਾ ਲਸ਼ਕਾਤਾ ਤੇ ਭਾਂਡੇ ਭੁੰਡੇ ਸਾਰੇ A to Z ਬਾਈ ਧੋ ਲਿਆਂਦੇ। ਹੁਣ ਸਮਾਨ ਅੰਦਰ ਰੱਖਣ ਵਾਲਾ ਰਹਿ ਗਿਆ। ਡੱਬੇ ਡੁੱਬੇ ਸਾਫ਼ ਕਰੇ ਆ, ਆਟੇ ਵਾਲੀਆਂ ਬਾਲਟੀਆਂ ਬਾਹਲੀਆਂ ਖਰਾਬ ਹੋਈਆਂ ਪਈਆਂ ਸੀ, ਉਹ ਸਾਫ਼ ਕਰੀਆਂ ਗਈਆਂ। ਤੇ ਹੁਣ ਕਹਿੰਦੇ ਬਾਜੇ ਇੱਧਰ ਵਾਹਵਾ ਵੱਜੀ ਜਾਂਦੇ ਆ ਤੇ ਝਾਕ ਮੁੰਡਿਆਂ ਦੀ ਵਿਆਹ ਕਨੀ ਹੈਗੀ। ਹਰਭਜਨ ਮਾਨ ਪਤਾ ਨਹੀਂ ਆ ਗਿਆ ਕਿ ਆਇਆ ਨਹੀਂ, ਬਾਜੇ ਜੇ ਵੱਜੀ ਤਾਂ ਜਾਂਦੇ ਸੀਗੇ, ਪਤਾ ਨਹੀਂ ਸਾਊਂਡ ਹੀ ਚੈੱਕ ਕਰਦੇ ਸੀ। ਚਿੱਤ ਕਰਦਾ ਘਾਉ ਮਾਊ ਘਾਉ ਮਾਊ, ਦੇਖਦੇ ਆ ਕੀ ਬਣਦਾਗਾ। ਬਾਬਾ ਜੀ, ਥਾਂ ਤਾਂ ਪਹਿਲਾਂ ਕਮਰੇ 'ਚ ਪੂਰਾ ਸੂਰਾ ਸੀ, ਬਾਬੇ ਨੇ ਇੱਕ ਹੋਰ ਬੈਂਚ ਇੱਧਰ ਚੱਕ ਲਿਆਂਦਾ। ਇੱਕ ਬੈਂਚ ਲਿਆ ਕੇ ਉਹ ਲਾਤਾ ਬਾਬੇ ਨੇ, ਪਤਾ ਨਹੀਂ ਕਿੱਧਰੋਂ ਚੱਕੀ ਲਿਆਉਂਦਾ, ਥੱਲਿਓਂ ਮੈਨੂੰ ਲੱਗਦਾ ਸਾਰਾ ਸਮਾਨ ਹੀ ਢੋ ਲਿਆਊਗਾ ਇਹ। ਲੈ ਬਾਬਾ ਕਹਿੰਦਾ ਤੇ ਮੈਂ ਆਪਣੀਆਂ, ਕਹਿੰਦਾ ਮੈਂ ਬੁੱਕਸ ਰੱਖੂੰਗਾ ਇਹਦੇ ਤੇ, ਮੈਂ ਪੜ੍ਹਿਆ ਕਰੂੰਗਾ। ਦਿਨ ਤੋਂ ਬਾਬਾ ਰਾਤ ਹੋ ਗਿਆ।
ਆਹ ਟਾਈਮ ਉਡੀਕੀ ਜਾਂਦਾ ਸੀ, ਮੂੰਹ ਹਨੇਰਾ ਹੀ।
ਤੂੰ ਇਹੀ ਟਾਈਮ ਉਡੀਕਦਾ ਸੀ ਵਿਆਹ ਦਾ?
ਬਾਈ, ਮੈਂ ਹੀ ਉਡੀਕੀ ਜਾਂਦਾ ਸੀ, ਗੀਜ਼ਰ ਛੱਡਿਆ ਹੁੰਦਾ ਤੇਰੇ ਬਾਈ ਨੇ।
ਹੈਂ?
ਗੀਜ਼ਰ ਛੱਡਿਆ ਹੁੰਦਾ। ਬਾਹਰ ਮੂੰਹ ਹਨੇਰਾ ਹੋ ਗਿਆ, ਹੁਣ ਦੇਖ ਤੂੰ ਝੋਕਾ ਝੋਕ ਕੇ ਆਉਂਦਾ।
ਮੈਂ ਸੱਚੀ ਗੱਲ ਆ, ਮੈਨੂੰ ਤਾਂ ਡਰ ਲੱਗਦਾ ਯਾਰ।
ਡਰ ਡੁਰ ਕੁਛ।
ਆਪਣਾ ਮੂੰਹ ਹੀ ਨਹੀਂ ਵਿਆਹ ਵਾਲਾ ਚੰਗਾ ਬਾਬਾ, ਆਪਣਾ ਮੂੰਹ ਹੀ ਨਹੀਂ ਉਹ ਵਿਆਹ ਵਾਲਾ ਯਾਰ।
ਬਾਈ ਤਿਆਰ ਹੁੰਦਾ ਦੇਖੀਂ, ਕੱਪੜੇ ਵੀ ਨਹੀਂ ਪ੍ਰੈਸ ਕਰਾ ਕੇ ਲਿਆਇਆ ਘਰੋਂ।
ਹੈਂ?
ਪਤਾ ਸੀਗਾ ਵੀ ਵਿਆਹ ਆ ਗਿਆ ਪੜੋਸੀਆਂ ਦੇ।
ਖਾੜਾ ਲੱਗਿਆ ਪਿਆ, ਗਾਇਕ ਦਾ ਪਤਾ ਨਹੀਂ ਕਿਹੜਾ ਗਾ, ਹਰਭਜਨ ਮਾਨ ਕਹਿੰਦੇ ਸੀ, ਇਹ ਤਾਂ ਹੋਰ ਹੀ ਆ ਕੋਈ।
ਕੋਈ ਮਰਜ਼ੀ ਹੋਵੇ, ਕਟਰ ਵੱਡਾ ਹੀ ਹੈ, 15-20 ਮਿੰਟਾਂ ਤੇਰੇ ਕੋਲੇ ਪਹੁੰਚ ਜੂਗਾ। ਰੋਟੀਆਂ ਰਾਟੀਆਂ ਆਪਦੀਆਂ ਬਣਾ ਲਿਓ ਤੁਸੀਂ।
ਉਸਤਾਦ ਹੋਣੀ ਕਹਿੰਦੇ ਰੈਡੀ ਹੋ ਗਏ, ਟੈਂਚੀ ਖੋਲ੍ਹੀ ਬੈਠੇ ਹੈਗੇ। ਬਾਬਾ, ਤੈਨੂੰ ਐਸੇ ਟੈਂਚੀ 'ਚ ਹੀ ਨਾ ਪਾ ਕੇ ਲਿਆਉਣਾ ਪਵੇ, ਕੱਪ ਨਹੀਂ ਮਾਰਦਾ, ਮੈਨੂੰ ਤਾਂ ਬਾਹਲਾ ਡਰ ਲੱਗੀ ਜਾਂਦਾ ਯਾਰ ਅੱਜ ਤਾਂ। ਹੈਂ ਓਏ, ਕਿਤੇ ਕੁੱਟ ਕੁਟਾ ਟੈਂਚੀ 'ਚ ਪਾ ਦੇਣ ਬਾਬਾ ਤੈਨੂੰ। ਚੱਲ ਤੂੰ ਚੱਲ ਚੰਗਾ ਪਹਿਲਾਂ, ਤੇ ਖਾਧਾ ਪੀਤਾ ਕੁਛ ਮੈਨੂੰ ਦੱਸ ਦੀਂ, ਫਿਰ ਮੇਰੀ ਵੀ ਜੀਭ ਮੂੰਹ ਤੇ ਆਊਗੀ।
ਮੈਂ ਬਈ ਫੋਨ ਨਹੀਂ ਕਰਨਾ, ਸਿੱਧੀ ਗੱਲ ਹੈ।
ਨਹੀਂ ਨਹੀਂ ਯਾਰ, ਧੋਖਾ ਨਹੀਂ ਦੇਣਾ।
ਧੋਖਾ?
ਸੱਜਣਾ ਦੀ ਯਾਰੀ ਧੋਖਾ ਨਹੀਂ ਕਮਾਈਦਾ। ਹੈਂ ਬਾਬਾ, ਐਂ ਲੱਗਦਾ ਓਏ ਹੁਣੀ ਸਮਾਏ ਹੁੰਦਾ ਫਿੱਟ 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 ਵੀ ਇਸੇ ਵਿਆਹ ਵਾਸਤੇ ਹੀ ਕੱਪੜੇ ਸਮਾਏ ਆ ਤੂੰ। ਬੈਲਟ ਵੀ ਲਾਏਗਾ ਬਾਬਾ ਤੂੰ? ਹੈਂ ਓਏ, ਬੈਲਟ ਵੀ ਲਾਏਗਾ? ਪੂਰਾ ਸੈਟਿੰਗ ਚ ਹੋ ਗਿਆ ਓਏ।
ਮੈਂ ਤਾਂ ਦਿਨ ਦੇਖੀ ਜਾਂਦਾ ਸੀ ਮੈਂ ਕਦੋਂ ਸ਼ਿਵਰ, ਕਦੋਂ ਮੈਂ ਜਾਵਾਂ।
ਲੈ ਵੀ ਚੋਬਰ ਕਹਿੰਦੇ ਹੌਲੇ ਘਾਲੋ ਕਰਦਾ ਕਰਦਾ ਤਿਆਰ ਕਰ ਲਿਆ। ਮੈਂ ਕੀਤਾ ਸੀ ਕਮਰੇ ਵਾਲੇ ਬਾਈ ਨੂੰ ਫੋਨ, ਉਹ ਸੀਗਾ ਵਿਆਹ ਤੇ। ਮੈਂ ਕਿਹਾ ਬਾਈ, ਵਿਆਹ ਦਾ ਆਉਣ ਦਾ ਜੀ ਤਾਂ ਬਾਹਲਾ ਕਰੀ ਜਾਂਦਾ ਨਜਾਇਜ਼, ਡਰ ਵੀ ਲੱਗਦਾ ਜੁੱਤੀਆਂ ਤੋਂ। ਹੁਣ ਪਹਿਲਾ ਫੋਨ ਤਾਂ ਚੱਕਿਆ ਨਹੀਂ ਗਾ, ਦੂਜਾ ਫੋਨ ਚੱਕ ਲਿਆ ਉਹਨੇ, ਕਹਿੰਦਾ ਆ ਜਾਓ ਚੋਬਰੋ ਕਹਿੰਦੇ। ਤੇ ਇੱਧਰ ਦੇ ਨਾਲ ਦੀ ਨਾਲ ਚੋਬਰ ਨੇ ਕੱਪੜੇ ਪਾ ਲਏ ਜਦੋਂ ਇੰਨੀ ਗੱਲ ਸੁਣੀ। ਦੇਖ, ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਿਸ਼ਾਂ ਕਰੀਏ। ਦੇਖ ਕੱਪੜੇ, ਦੇਖ, ਦੇਖ ਖਲਾਰੇ ਅੰਦਰ ਨੇ। ਖੁਰਦੂ ਪਾਤਾ ਨਾਲ ਦੀ ਨਾਲ ਜਦੋਂ ਬਾਈ ਨੇ ਕਿਹਾ ਵੀ ਆ ਜਾਓ।
ਐ ਬਾਬਾ, ਮਿਸ਼ਨ ਸਾਹਮਣੇ ਆ। ਸੰਦੀਪ ਤਾਂ ਪਹੁੰਚ ਗਿਆ, ਹੁਣ ਮੈਨੂੰ ਵੀ ਪਹੁੰਚਣਾ ਪਊ। ਦਿਖਾਉਣੇ ਆ ਤੁਹਾਨੂੰ ਵਿਆਹ। ਐ ਨਹੀਂ ਪਤਾ ਛਿੱਤਰ ਪੈਣ, ਪਤਾ ਕੋਈ ਨਹੀਂ ਹੈਗਾ ਕੀ ਹੋਊਗਾ ਕੀ ਨਾ, ਕੁਛ ਵੀ ਹੋ ਸਕਦਾ। ਮੇਰਾ ਦਿਲ ਧੱਕ ਧੱਕ ਚੂੰ ਚੈਂ ਚੂੰ ਚੈਂ। ਸ਼ਾਰਟਕਟ ਮਾਰਦੇ ਆ, ਖੜ ਜਾ। Wait, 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 wait. Shortcut, shortcut. ਇੱਧਰ ਦੀ ਪਾਉਣੀ ਪਊ ਕਾਰਵਾਈ। ਲੈ ਬਾਬਾ, ਐ ਨਹੀਂ ਡਾਹ ਦਿੰਦਾ ਮੈਨੂੰ ਸੰਦੀਪ, ਜਾਣਾ ਪਊਗਾ, ਐਂਟਰੀ ਮਾਰਨੀ ਪਊਗੀ, ਲੱਭਣਾ ਪਊਗਾ ਸ਼ਿਕਾਰ ਕਿੱਥੇ ਜੇ ਫਿਰਦਾ ਹੈਗਾ। ਇੱਕ ਮਿੰਟ, ਵਿਆਹ ਬਾਹਲਾ ਤਕੜਾ ਬਾਬਾ, ਮੈਨੂੰ ਡਰ ਲੱਗੀ ਜਾਂਦਾ। ਖੜ ਜਾ, ਖੜ ਜਾ। ਇਹ ਸ਼ਿਕਾਰ ਫੜਦਾ ਮੈਂ ਜਾ ਕੇ, ਕਿੱਥੇ ਆ ਤੁਹਾਡੀ ਭੈਣ ਨੂੰ। ਸਾਡੇ ਪਿੰਡ ਵਾਲਾ ਫਿਰਦਾ ਗਾ। ਉਸਤਾਦ ਹੋਣੀ, ਉਸਤਾਦ ਹੋਣੀ ਐਂਡ ਕਰਾਈ ਤੁਰੀ ਜਾਂਦੇ ਆ। ਚੱਲ ਉਸਤਾਦ ਜੀ। ਸੰਦੀਪ, ਪਤਲੀ, ਸੰਦੀਪ, ਪਤਲੀ ਗਲੀ, ਇੱਧਰ। ਬਾਈ, ਕਿੰਨੂ ਦੇ ਦੇ ਬਾਈ ਇੱਕ ਇੱਕ। ਚਿੱਤ ਬਾਹਲਾ ਹੋਰ ਹੀ ਹੋਇਆ ਪਿਆ ਯਾਰ।
ਬਾਈ ਯਾਰ, ਫ੍ਰੀ ਦਾ ਵਿਆਹ ਖਾਦਾ।
ਬਾਈ।
ਆਪਣਾ ਕੱਢ ਜਾ, ਕੱਢ ਜਾ, ਕੱਢ ਜਾ। ਬੱਲੇ ਬੱਲੇ ਬੱਲੇ। ਆ ਨਾ ਆਪਾਂ ਬਾਹਲੀਆਂ ਖੁਸ਼ੀਆਂ ਮਨਾਈ ਜਾਂਦੇ ਆ ਓਏ। ਲੈ ਬਾਈ ਤੋਂ ਸੰਤਰਾ, ਮੈਂ ਤਾਂ ਕਹਿਤਾ।
ਅੱਜ ਓਏ ਮੇਰੀ ਗੱਲ ਸੁਣ ਲਾ, ਇਹਨਾਂ ਨੇ ਤੜਕੇ ਟਾਈਮ ਨਾਲ ਚਾਲੂ ਕਰ ਲਿਆ। ਉਹ ਰੋਕ ਲੋ, ਗੱਲ ਤਾਂ ਪੂਰੀ ਕਰ ਲੈ।
ਬਾਈ ਦੇ ਇੱਕ ਕਿੰਨੂ। ਧੰਨਵਾਦ ਜੀ।
ਚਲਿਏ।
ਜਾਂਦੇ ਜਾਂਦੇ ਜਾਣਾ ਹੀ ਪਊ, ਆ ਜਾ। ਬਾਈ ਨੂੰ ਪਤਾ ਲੱਗ ਗਿਆ ਵੀ ਇਹ ਭੈਣ ਨੇ ਲੰਡੂ ਆ ਮੇਰੇ ਸਾਰੇ, ਇਹਨਾਂ ਨੂੰ ਇਹੋ ਜਿਹੀ ਦੇ। ਜੱਟਾਂ ਨੇ ਗਰਦ ਠਾ ਰੱਖੀ ਆ ਬਈ, ਪਟਾਕੇ ਚਲਾ ਦਿੱਤਾ, ਅੱਧਾ ਘੰਟਾ ਹੋ ਗਿਆ। ਐ
ਦੇਖ ਪਈ ਜਾਂਦਾ।
ਪਿੱਛੇ ਹਟ ਹਟ ਚਲਾਉਂਦੇ ਆ, ਪਿੱਛੇ ਹਟ ਹਟ।
ਲੱਤਾਂ ਚੜਾ ਕੇ ਆ ਦੇਖ। ਕਿੱਥੇ ਹਟਦੇ ਆ?
ਹਟਾਤੇ ਭੈੜੇ ਮੂੰਹਾਂ ਨੇ।
ਕਿੱਥੇ ਹਟਦੇ ਆ?
ਓਏ, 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 ਓਏ। ਹਰਪਾਲ ਨੂੰ ਕਹ ਰੋਟੀਆਂ ਬਣਾ ਲਈ ਆ ਕੇ।
ਰੋਟੀਆਂ ਬਣਾ ਲਈਓ, ਦੱਸੀ ਨਾ, ਰੋਟੀਆਂ ਬਣਾਉਣ ਦੇ ਤੰਦਰ ਨੂੰ ਨੀ ਪਤਾ ਲੱਗੂਗਾ। ਚੋਰੀ ਦਾ ਵਿਆਹ ਖਾ ਕੇ ਆਂਦਾ।
ਚੋਰੀ ਦਾ। ਉਹ ਬਾਬਾ ਜੀ, ਕਲਾਕਾਰ ਤਾਂ ਠੀਕ ਠਾਕ ਹੀ ਸੀਗਾ, ਪਤਾ ਨਹੀਂ ਕਿਹੜਾ ਸੀ, ਪਤਾ ਨਹੀਂ ਲੱਗਿਆ। ਪਹਿਲਾਂ ਤਾਂ ਹਰਭਜਨ ਮਾਨ ਕਹਿੰਦੇ ਸੀ। ਤੇ ਆਪਾਂ ਸੱਚ ਸੱਚ ਦੱਸਦੇ ਆਂ ਬਾਈ, ਇੱਕ ਤਾਂ ਚੌਲ ਖਾ ਕੇ ਆਏ ਆ, ਦੋ ਜੂਸ ਜੇ ਦੇ ਗਲਾਸ ਜੇ ਪੀਤੇ ਸੀਗੇ, ਇੱਕ ਸੰਤਰਾ ਹੋ ਗਿਆ ਤੇ ਹੋਰ ਕੀ, ਦੋ ਚਾਰ ਗੁਲਾਬ ਜਾਮਣਾਂ ਜਿਹੀਆਂ ਖਾਧੀਆਂ ਸੀ, ਹੋਰ ਕੁਛ ਨਹੀਂ। ਬਾਬਾ ਤੂੰ ਵੀ ਸੱਚ ਸੱਚ ਬੋਲ, ਹੁਣ ਕੀ ਕੁਛ ਖਾ ਕੇ ਆਇਆ? ਤੂੰ ਤਾਂ ਅੜੰਗਾ ਮੇਰੇ ਨਾਲੋਂ ਪਹਿਲਾਂ ਹੀ ਖੜਾ ਸੀਗਾ, ਦੋ ਪਲੇਟਾਂ ਤਾਂ ਤੂੰ ਮੇਰੇ ਨਾਲੋਂ ਪਹਿਲਾਂ ਖਾ ਗਿਆ ਸੀ। ਤੂੰ ਤਾਂ 1500 ਦਾ ਨੁਕਸਾਨ ਕਰਕੇ ਆਇਆ ਉਹਨਾਂ ਦਾ।
ਸਾਹ ਨਹੀਂ, ਨੁਕਸਾਨ ਕੀ, ਸਾਹ ਹੀ ਨਹੀਂ ਆਈ ਜਾਂਦਾ ਤਾਂ।
ਹੈਂ?
ਮਜ਼ਾਕ ਦੀ ਗੱਲ ਨਹੀਂ ਯਾਰ, ਧੱਕਾ ਕਰ ਲਿਆ ਸਰੀਰ ਨਾਲ। ਬਾਲੇ
ਚੱਲ ਕੋਈ ਨਾ, ਕਿਹੜਾ ਕਦੇ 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 ਹੀ ਮਿਲਣਾ ਹੁੰਦਾ ਸਮਾਨ ਸੱਲਾ ਇੰਨਾ ਤਾਂ। ਹੁਣ ਬਾਬਾ ਕੱਪੜੇ ਦੁਬਾਰੇ ਸਾਹਮਣੇ ਆਗੇ।
ਸਾਹਮਣੇ ਪੈਣੀ ਹੈ ਬਾਈ, ਫੇਰ ਕਿਤੇ ਵਿਆਹ ਆ ਸਕਦਾ, ਕੋਈ ਪਤਾ ਨਹੀਂ ਕਦੋਂ ਆ ਜੇ।
ਕੀ ਹਾਲ ਆ ਸੱਜਣਾ?
ਸੱਜਣ ਦਾ ਠੀਕ। ਓ ਤੇਰੀ ਬਾਬਾ ਜੀ ਨੇ ਆ ਕੀ ਬਾਬਾ ਯਾਰ।
ਇਹ ਬਾਬਾ ਤੇਰੇ ਪੜਨ ਪੁੜਨ ਵਾਸਤੇ ਤੇਰੀਆਂ ਕਿਤਾਬਾਂ ਰੱਖੀਆਂ ਹੋਈਆਂ।
ਹੈਂ?
ਹੈਂ? ਥੱਲੋਂ ਸਾਰਾ ਕੁਝ ਚੱਕ ਲਿਆਉਣਾਗਾ, ਜਿੰਨਾ ਟਾਈਮ ਤਾਂ ਆ ਕਮਰੇ 'ਚ ਇਹ ਪੈਰ ਰੱਖਣ ਨੂੰ ਥਾਂ ਨਾ ਰਹੇ।
ਮੇਰੇ ਵਾਸਤੇ ਤਾਂ ਵੀਲ ਚੇਅਰ ਲਿਆਉਂਦੇ ਯਾਰ।
ਕਿਉਂ, ਲੱਤ ਟੁੱਟ ਗਈ ਤੇਰੀ?
ਲੱਗਦੇ ਇੱਧਰਲੇ ਪਾਸੇ ਦੀ।
ਕਿਵੇਂ ਬਾਹਲਾ ਲੇਟ ਹੋ ਗਿਆ ਅੱਜ?
ਲੇਟ ਕਿੱਥੇ ਹੋ ਗਿਆ?
ਐ ਯਾਰ ਸਬਜ਼ੀ ਨਹੀਂ ਬਣਾਈ ਯਾਰ, ਇਹ ਤਾਂ ਬਿਮਾਰ ਹੋਇਆ ਪਿਆ ਯਾਰ। ਹੈਂ ਬਾਬਾ?
ਤੇਰੀ ਭੈਣ ਨੂੰ ਬਾਬਾ ਪੂਰੇ ਚੌਕਸ ਕੰਮ ਕੀਤਾ ਪਿਆ ਹੋਵੇ।
ਅਨੇ ਮੈਨੂੰ ਇਹਨੂੰ ਕਹੀ ਜਾਂਦਾ ਕਦੋਂ ਦਾ, ਮੇਰੀ ਗੱਲ ਤਾਂ ਸੁਣ ਲਾ।
ਨਹੀਂ ਨਹੀਂ, ਕੀ ਹੁਣ ਕੀ?
ਮੈਨੂੰ ਕਹੀ ਜਾਂਦਾ ਕਦੋਂ ਦਾ ਯਾਰ, ਮੈਂ ਕਿਹਾ ਗੋਭੀ ਪਈ ਆ ਬਣਾ ਲਾ ਯਾਰ, ਬਣਾਉਂਦਾ ਹੀ ਨਹੀਂ, ਕਹਿੰਦਾ ਮੈਨੂੰ ਤਾਂ ਬੁਖਾਰ ਚੜਿਆ ਪਿਆ ਗਾ।
ਮੈਂ ਤਾਂ ਢਿੱਡ ਨੂੰ ਫਰੇਮ ਆਇਆ ਪਿਆ ਵਾ।
ਇਹ ਤਾਂ ਫਿਰ ਰੋਟੀ ਖਾਂਦਾ ਨਹੀਂ।
ਫਰੇਮ ਹੋਇਆ ਪਿਆ ਇਹਨੂੰ, ਖਾਂਦਾ ਹੀ ਨਹੀਂ ਇਹ।
ਇਹ ਸੰਨੀ ਜ਼ਿਆਦਾ ਖਾ ਲਈ ਹੋਣੀ ਅੱਜ ਨਹੀਂ, ਹਨਾ ਓਏ?
ਗੁਆਂਢੀਆਂ ਦੇ ਸੰਨੀ ਖਾ ਕੇ ਆਇਆ ਸੀ ਮੈਂ ਤਾਂ।
ਚੋਦੋ ਸਾਲਿਓ ਤੇ ਮੇਰੇ ਵਾਸਤੇ।
ਤੇ ਬਾਅਦ ਬਾਬਾ ਹੁਣ ਕੁੱਟਣਗੇ ਭੈਣ ਚੋ ਤੋਂ ਚੱਕ ਕੇ ਵੀ ਲਿਆਵਾਂਗੇ, ਗੱਲਾਂ ਦੇ ਕਰਦੇ। ਕੁਝ ਨਹੀਂ ਹੈਗਾ।
ਇਹ ਤਾਂ ਗਲਤ ਗੱਲ ਨਹੀਂ ਬਾਬਾ ਯਾਰ। ਆਹ ਕੱਚੀ ਗੋਭੀ ਖਾ ਲਓ ਫਿਰ ਮੈਂ ਅੱਜ। ਗਲਤ ਗੱਲ ਆ ਤੁਹਾਡੇ। ਤੁਹਾਡੇ ਫਰੇਮ ਆ ਕੇ ਤੁਹਾਡੇ ਕੀੜੇ ਬਹਿਣਗੇ ਗੱਲਿਆਂ ਦੇ। ਯਾਰ ਸਕੀਮ ਕਰ ਰਿਹਾ ਸੀਗਾ।
ਤੂੰ ਉਹ ਖਾ ਲਾ ਬਾਬਾ, ਤੇਰੇ ਉਹ ਪਏ ਹੈਗੇ ਬ੍ਰੈਡ।
ਹਾਂ, ਦਿਸ ਗਏ ਸੀ ਮੈਨੂੰ। ਅੰਜੀਰ ਦਾ ਖਾਲਾ ਪਿਆ ਕਿਸੇ ਦੇ।
ਦੇਖ, ਹਾਂ ਅੰਜੀਰਾਂ ਖਾ ਲਾ ਇਹਦੀਆਂ ਲੰਗਾ।
ਲੈ ਓਏ।
ਦੇਖ ਲੈ,
ਬਾਬਾ ਨਿਸ਼ਾਨਾ ਤਾਂ ਅਰਜਨ ਵਾਲਾ ਨਾ ਮੇਰਾ ਜਮਾ।
ਬਹੁਤ ਵਧੀਆ ਕੰਮ ਕਰਦਾ ਗਾ।